ਇਹ ਪੰਜਾਬ ਨੂੰ ਲੀਡ ਕਰ ਰਿਹਾ, ਜਿਹੜਾ ਜਿਹੜਾ ਕਿਸਾਨੀ ਵਾਸਤੇ ਬਹੁਤ ਵੱਡਾ ਸੰਘਰਸ਼ ਕਰ ਰਿਹਾ, ਆਪਣੇ ਸਾਰਿਆਂ ਦਾ ਫਰਜ਼ ਬਣਦਾ। ਆਪਾਂ ਸਭ ਤੋਂ ਪਹਿਲਾਂ ਕਿਸਾਨ ਆ, ਉਸ ਤੋਂ ਬਾਅਦ ਆਪਾਂ ਨੰਬਰਦਾਰ ਆ। ਅੱਜ ਅਸੀਂ ਸਾਰਾ ਸਰਦਾਰ ਸਰਜੀਤ ਸਿੰਘ ਨਡੇੜਾ ਸਾਡਾ ਜਿਹੜਾ ਕਾਰਜ ਪ੍ਰਧਾਨ ਕਾਰਜਕਾਰੀ ਪ੍ਰਧਾਨ ਹੈ ਔਰ ਵੱਖ ਵੱਖ ਜ਼ਿਲ੍ਹਿਆਂ ਤੋਂ ਸਾਰੇ ਪ੍ਰਧਾਨ ਜਿਹੜੇ ਅੱਜ ਇਹਦੀ ਸ਼ਮੂਲੀਅਤ ਕਰ ਰਹੇ ਨੇ। ਔਰ ਅਸੀਂ ਤਨ ਮਨ ਧਨ, ਪਹਿਲਾਂ ਵੀ ਨੰਬਰਦਾਰ ਇੱਥੇ ਸਾਰੇ ਪਹੁੰਚੇ ਹੋਏ ਨੇ, ਪਰ ਅੱਜ ਅਸੀਂ ਵਿਸ਼ੇਸ਼ ਤੌਰ ਤੇ ਆਪਣਾ ਯੋਗਦਾਨ ਪਾਉਣ ਵਾਸਤੇ ਔਰ ਹਮਾਇਤ ਦੇਣ ਵਾਸਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਧਾਰਸ ਦੇਣ ਵਾਸਤੇ ਵੀ ਆਏ ਹਾਂ ਵੀ ਤਗੜੇ ਹੋ ਜਾਓ, ਸਾਰਾ ਪੰਜਾਬ ਤੁਹਾਡੇ ਨਾਲ ਹੈ। ਔਰ ਜਿੱਥੇ ਅੱਜ ਜਿਹੜੇ ਦਿਨ ਚੱਲ ਰਹੇ ਨੇ, ਇਹ ਸਾਨੂੰ ਤਾਂ ਪਹਿਲਾਂ ਹੀ ਵਰਦਾਨ ਹੈ ਗੁਰੂ ਸਾਹਿਬ ਵੱਲੋਂ ਮਿਲਿਆ ਕਿ ਪੰਜਾਬ ਨੇ ਹਮੇਸ਼ਾ ਵੱਧ ਚੜ੍ਹ ਕੇ ਪਹਿਲਾਂ ਵੀ ਯੋਗਦਾਨ ਪਾਇਆ। ਅੱਜ ਸਰਦਾਰ ਜਗਜੀਤ ਸਿੰਘ ਡੱਲੇਵਾਲ, ਇਹ ਇਕੱਲੇ ਕਿਸਾਨੀ ਦੀ ਗੱਲ ਨਹੀਂ ਰਹੀ, ਇਹ ਜਦੋਂ ਜਦੋਂ ਵੀ ਲੋੜ ਪਈ ਹੈ ਪੰਜਾਬ ਨੂੰ ਲੀਡ ਕਰਨ ਵਾਸਤੇ ਇਹੋ ਜਿਹੇ ਯੋਧੇ ਪੈਦਾ ਹੋਏ ਨੇ। ਅੱਜ ਜਗਜੀਤ ਸਿੰਘ ਡੱਲੇਵਾਲ ਜਿਹੜੇ ਨੇ ਨੁਮਾਇੰਦਗੀ ਕਰ ਰਹੇ ਨੇ ਪੂਰੇ ਹਿੰਦੁਸਤਾਨ ਦੀ। ਜਿੱਥੇ ਅੱਜ ਹਿੰਦੁਸਤਾਨ ਦੀ ਸਰਕਾਰ ਕੰਧ ਮੋੜ ਕੇ ਬੈਠੀ ਹੈ, ਉੱਥੇ ਭਗਵੰਤ ਸਿੰਘ ਮਾਨ ਵੀ ਆਪਦੀਆਂ ਜਿਹੜੀਆਂ ਉਹਦੀਆਂ ਜ਼ਿੰਮੇਵਾਰੀਆਂ ਸੀ ਉਹ ਭੱਜ ਗਿਆ ਹੈ, ਪਰ ਪੂਰਾ ਪੰਜਾਬ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਹੈ। ਇੱਕ ਇੱਕ ਘਰ ਦੇ ਵਿੱਚੋਂ ਡੱਲੇਵਾਲ ਜਿਹੜਾ ਉਹ ਪੈਦਾ ਹੋ ਕੇ, ਪਰਮਾਤਮਾ ਅੱਗੇ ਅਰਦਾਸ ਵੀ ਕਰਾਂਗੇ ਕਿ ਉਹਨਾਂ ਨੂੰ ਲੰਮੀ ਆਯੂ ਬਖਸ਼ੇ, ਤੰਦਰੁਸਤੀਆਂ ਬਖਸ਼ੇ ਔਰ ਜਿਸ ਤਰ੍ਹਾਂ ਵੀ ਸਾਨੂੰ ਕਿਸਾਨ ਯੂਨੀਅਨ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਅਸੀਂ ਚੱਲਾਂਗੇ, ਜਿਸ ਤਰ੍ਹਾਂ ਵੀ ਸਾਨੂੰ ਆਦੇਸ਼ ਕਰਨਗੇ, ਉਹ ਪੂਰੀ ਤਨਦੇਹੀ ਨਾਲ ਪੂਰੀ ਨੰਬਰਦਾਰ ਯੂਨੀਅਨ ਨੂੰ ਨਿਭਾਏਗੀ।
ਸਰਦਾਰ ਜਗਜੀਤ।